ਨਿਕਲ ਜਾਣਾ ਇਹ ਗਾਂਹ ਨੂੰ ਏਦਾਂ ਹੀ। ਘਾਟ ਜੀ। 6 ਵੱਜ ਕੇ 10 ਮਿੰਟ ਹੋਏ ਅਜੇ ਸਵੇਰ ਦੇ। ਬੱਦਲ ਹੀ ਬਹੁਤ ਹੋ ਗਿਆ। ਉੱਧਰ ਨੂੰ ਨਿਕਲਣਾ ਜੀ। ਆ ਗਈਆਂ ਛਿੱਟਾਂ। ਭੂਰ ਜੀ ਪੈਂਦੀ। ਲੱਗ ਪਿਆ ਪੈਣ।
ਹਾਂਜੀ, ਅੱਜ ਫੇਰ ਛੁੱਟੀ ਹੋ ਜਾਣੀ ਹੈ ਨਾ, ਜੇ ਮੀਂਹ ਆ ਗਿਆ।
ਇਹ ਨਹੀਂ ਪੈਣਾ ਮਾੜਾ ਮੋਟਾ, ਹਵਾ ਦੇਖ ਚੱਲਦੀ ਆ, ਉਹ ਦੌੜਾ ਹੀ ਜਾਂਦਾ ਹੁਣ। ਆਹ ਤੇ ਕਿੱਦਾਂ ਦੌੜਾ ਜਾਂਦਾ। ਆ ਹੋਣੀ ਹੋਣੀ ਅਜੇ ਭੂਰ ਜਿਹੇ ਪੈਂਦੇ ਸੀ। ਆ ਹੁਣ ਕੁੜਕੜੀਆਂ ਛਿੱਟਾਂ ਪੈਣ ਲੱਗ ਪਈਆਂ ਉਹਦੇ। ਚੁੱਲ੍ਹੇ ਵੀ ਭਿੱਜ ਗਏ। ਚੰਗਾ ਹੀ ਮੀਂਹ ਆ ਗਿਆ ਯਕਦਮ ਹੀ। ਖਬਰ ਕੀ ਆ ਗਿਆ? ਮੀਂਹ ਆ ਗਿਆ। ਕੁੱਤਾ। ਮੈਂ ਲੱਗਾ ਚਾਹ ਪੀਣ। ਵਾਹ ਬਈ ਵਾਹ, ਹੁਣ ਕੇ ਵਾਹ ਬਈ ਵਾਹ, ਕਿੰਨਾ ਮੀਂਹ ਆ ਗਿਆ। ਨਹਾਉਣਾ? ਮੀਂਹ ਚ ਨਹਾਈ ਕਰਨੀ? ਸਵੇਰੇ ਸਵੇਰੇ ਮੀਂਹ ਚ ਨਹਾਈ ਕਰਨੀ? ਚਲੋ ਕੱਲ।
ਹਾਂ, ਨਹਾਈਆਂ ਕਰਨ ਲੱਗ ਪਏ ਦੋਈ ਜਾਣੇ। ਸਮਰ ਨਾ ਆਪਣੇ ਪਾਪਾ ਨੂੰ ਕਹਿੰਦਾ, "ਤੁਸੀਂ ਚਲੋ ਨਾਲ ਨਾਲ ਚਲੋ ਵੀ ਮਤਲਬ।" ਸਮਰ, ਆ ਜਾ ਅੰਦਰ, ਆ ਜਾ, ਆ ਜਾ ਅੰਦਰ। ਹੁਣ ਨਹੀਂ ਆਉਣਾ। ਓਏ, ਡਰਦਾ ਆ?
ਹਾਂ, ਕਹਿੰਦਾ।
ਨਹਾ ਲਓ ਪੁੱਤ, ਪਿੱਤ ਜੀ ਤੇਰੇ ਨਿਕਲੀ ਸੀ, ਹਟ ਜਾਣੀ।
ਲਾ ਦਈਏ ਕੱਪੜੇ ਹੁਣ, ਹੈਂ?
ਜਾਓ ਨਹਾ ਲਓ, ਹੋਰ ਨਹਾ ਲਓ।
ਹੋਰ ਨਹਾਈ ਕਰਨੀ?
ਨਹਾਉਣਾ? ਹਾਂ। ਪਤਾ ਕੀ, ਇੱਕ ਵਾਰ ਇਹਦਾ ਡਰ ਜਿਹਾ ਨਿਕਲ ਗਿਆ ਮੀਂਹ 'ਚ ਜਾਂਦਾ, ਇਹਨੇ ਮੀਂਹ 'ਚ ਹੀ ਭਿੱਜੀ ਜਾਇਆ ਕਰਨਾ ਹੁਣ। ਭੰਗੜਾ ਪਾ ਦੇ ਸਮਰ, ਛੋਟਾ ਹੁੰਦਾ ਤੂੰ ਨਹਾਉਂਦਾ ਹੁੰਦਾ ਸੀ। ਬਹੁਤ ਮੀਂਹ ਤੇਜ਼ ਪੈ ਰਿਹਾ ਆ। ਪੈਦਿਆਂ ਦਾ ਹਾਲ ਦੇਖੋ। ਚਲੋ ਅਮਰੂਦ ਮਰਾਦ ਧੋ ਹੋ ਜਾਣਗੇ, ਪਰ ਜਿੱਥੇ ਜਿੱਥੇ ਪਾਣੀ ਆਇਆ ਉੱਥੇ ਬਹੁਤ ਨੁਕਸਾਨ ਆ ਇੰਨੇ ਮੀਂਹ ਦਾ। ਸਾਡੇ ਇੱਥੇ ਕੋਲ ਹੀ ਪਿੰਡ ਆ, ਉੱਥੇ ਬਹੁਤ ਪਾਣੀ ਆਇਆ ਹੋਇਆ।
ਚਲੀਏ?
ਟਾਈਮ ਹਜੇ ਜੀ 6:30 ਹੋਏ ਆ। ਚਾਹ ਚੂ ਆਪਾਂ ਪੀ ਲਈ ਆ। ਇੱਥੇ ਕਈ ਖੜ ਜਾ ਸਮਰ।
ਆ ਇੱਥੇ ਆ ਜਾ।
ਅੰਦਰ ਦੀ ਇੱਧਰਲੀ ਵਾਛੜ ਆ ਸਾਡੇ ਕਮਰਿਆਂ ਦੀ। ਓਏ, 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 ਓਏ। ਹਾਂਜੀ ਜੀ, ਆਪਾਂ ਨਹਾ ਨੂਹ ਲਿਆ ਸੀਗਾ ਤੇ ਬਹੁਤ ਸਿਰ ਸੁਰ ਵਾਹ ਕੇ ਤੇ ਟਾਈਮ ਹੋ ਗਿਆ ਆ, 4 ਵੱਜ ਗਏ ਆ ਤੇ ਬੱਦਲ ਕਾਫੀ ਜ਼ਿਆਦਾ ਹੋਇਆ ਬਾਹਰ ਤੇ ਕੱਪੜੇ ਵਗੈਰਾ ਦੇਖਦੇ ਲਾਹ ਕੇ ਰੱਖਦੇ ਆ ਤੇ ਨਾਲੇ ਭਾਂਡੇ ਧੋ ਲੈਣੇ, ਰੋਟੀ ਪਾਣੀ ਦਾ ਆਪਾਂ ਠਹਿਰ ਕੇ ਕਰਨਾ ਆ ਤੇ ਫਿਰ ਮੈਂ ਜਿਹੜਾ ਇੱਕ ਜੈਂਪਰ ਸੀਣ ਵਾਲਾ ਉਹ ਸੀਣਾ ਆ। ਠੀਕ ਹੈ, ਸਮਰ ਨਹਾਉਂਦਾ ਆ, ਮੰਮੀ ਨਲਾਉਂਦੇ ਪਏ ਆ ਉਹਨੂੰ ਬਾਹਰ ਤੇ ਉਹ ਨਹਾਉਂਦਾ ਪਿਆ ਆ। ਤੇ ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਆਪਾਂ ਕੱਪੜੇ ਵਗੈਰਾ ਲਾਹ ਲਈਏ।
ਹਾਂਜੀ, ਮੈਂ ਇੱਥੇ ਕੱਪੜੇ ਲਾ ਲਏ ਸੀਗੇ ਤੇ ਫਿਰ ਮੈਂ ਕਿਹਾ ਹਜੇ ਟਾਈਮ ਥੋੜ੍ਹਾ ਹੀ ਆ ਬਈ ਪਹਿਲਾਂ ਮੈਂ ਇਹਨਾਂ ਦੀ ਤੈਹਾਂ ਹੀ ਲਗਾ ਲਵਾਂ, ਕਿਉਂਕਿ ਫਿਰ ਕੱਪੜਿਆਂ ਦਾ ਖਲਾਰਾ ਜਿਹਾ ਹੀ ਲੱਗਦਾ ਰਹਿੰਦਾ ਹੈ ਨਾ ਬਹੁਤ ਜ਼ਿਆਦਾ। ਅਤੇ ਇਕੱਠੇ ਕਰਕੇ ਆਪਾਂ ਰੱਖ ਦੇਵਾਂਗੇ ਜਿੱਥੇ ਇਹਨਾਂ ਦਾ ਇਹ ਜਿਹੜੇ ਰੱਖਣੇ ਆ। ਅਤੇ ਬਾਕੀ ਨਾਲੇ ਮੌਸਮ ਵੀ ਖਰਾਬ ਹੀ ਸੀਗਾ, ਫਿਰ ਤਾਂ ਕਰਕੇ ਅੰਦਰਾਂ ਨੂੰ ਵੀ ਹੈ ਨਾ ਉਹ ਕਦੀ ਕੁਛ ਰੱਖ ਉਹ ਰੱਖ, ਸਾਰਾ ਸਮਾਨ ਅੰਦਰ ਰੱਖਣਾ ਹੁੰਦਾ ਆ, ਉਹਦੇ ਕਰਕੇ ਫਿਰ ਜੇ ਕੱਪੜਿਆਂ ਦਾ ਖਲਾਰਾ ਜਿਹਾ ਹੋਵੇ, ਕੱਪੜੇ ਵਿੱਚ ਹੀ ਰੁਲਦੇ ਜਿਹੇ ਰਹਿੰਦੇ ਆ। ਇਸ ਕਰਕੇ ਨਾ ਮੈਂ ਤਾਂ ਕੋਸ਼ਿਸ਼ ਕਰਦੀ ਹੁੰਦੀ, ਜਦੋਂ ਮੈਂ ਤਾਰ 'ਤੇ ਹੀ ਲਾਉਂਦੀ ਲਾਉਂਦੀ ਇੱਦਾਂ ਹੀ ਤੈਹਾਂ ਲਾ ਲਾ ਰੱਖ ਦਿੰਦੀ ਹੁੰਦੀ ਆ ਅਤੇ ਕੱਪੜਿਆਂ ਦਾ ਆਪਾਂ ਖਲਾਰ ਜਿਹਾ ਨਹੀਂ ਰੱਖਿਆ। ਉਹ ਤਾਂ ਜਦੋਂ ਆਪਾਂ ਨੂੰ ਕੋਈ ਇੱਦਾਂ ਦਾ ਕੰਮ ਹੋਵੇ ਜਾਂ ਨਹੀਂ ਟਾਈਮ ਲੱਗਾ, ਫੇਰ ਕੱਪੜੇ ਵਿੱਚ ਰਹਿ ਜਾਂਦੇ ਆ, ਨਹੀਂ ਤਾਂ ਆਪਾਂ ਤੈਹਾਂ ਲਗਾ ਕੇ ਜਿਹੜੀਆਂ ਆ ਉਹ ਨਾਲ ਹੀ ਰੱਖ ਦਿੰਦੇ ਆ, ਕਿਉਂਕਿ ਨਾਲ ਦੀ ਨਾਲ ਖਲਾਰਾ ਚੱਕਣਾ ਹੀ ਚੰਗਾ ਹੁੰਦਾ ਆ। ਜੇ ਆਪਾਂ ਕਹੀਏ ਬਾਅਦ ਵਿੱਚ ਕਰਦੇ, ਬਾਅਦ ਵਿੱਚ ਕਰਦੇ ਆ, ਫਿਰ ਮਤਲਬ ਕੰਮ ਜਿਹੜਾ ਆ ਉਹ ਰਹਿ ਹੀ ਜਾਂਦਾ ਆ। ਅਤੇ ਬਾਕੀ ਇੱਥੇ ਸਮਰ ਨੇ ਨਹਾ ਲਿਆ ਸੀਗਾ, ਨਹਾ ਕੇ ਆਇਆ ਸੀ ਉਹ, ਅਤੇ ਉਹ ਕੱਪੜੇ ਵਗੈਰਾ ਉਹਦੇ ਮੰਮੀ ਪਾਉਂਦੇ ਪਏ ਸੀਗੇ। ਮੈਂ ਕਿਹਾ ਚਲੋ ਉਦੋਂ ਤੱਕ ਮੈਂ ਤੈਹਾਂ ਤੂਹਾਂ ਲਾ ਕੇ ਜਿਹੜੀਆਂ ਉਹ ਰੱਖ ਦੇਵਾਂ। ਸਮਰ ਕੀ ਖਾਂਦਾ ਹੈ? ਕੀ ਖਾਂਦਾ? ਇੱਧਰ ਨੂੰ ਦੱਸ ਦੇ। ਕਹਿ ਮੈਂ ਨਹਾਈ ਕਰ ਲਈ, ਕਹਿ ਮੈਂ ਨਹਾਈ ਕਰ ਲਈ, ਦੱਸ ਦੇ ਇੱਧਰ ਆ ਦੇ, ਕਹਿ ਮੈਂ ਨਹਾਈ ਕਰ ਲਈ। ਬਾਏ ਬਾਏ ਕਰਦੇ ਫੇਰ, ਨਹੀਂ ਗੱਲ ਕਰਨੀ ਤਾਂ ਬਾਏ ਕਰਦੇ ਫੇਰ, ਨਹੀਂ ਗੱਲ ਕਰਨੀ ਬਾਏ ਕਰਦੇ, ਬਾਏ। ਇੱਧਰ ਬਾਏ ਕਰਦੇ, ਬਾਏ। ਨਹਾਈ ਕਰ ਲਈ? ਲਾਈਕ ਕਰ ਦੋ। ਲਾਈਕ ਕਿੱਦਾਂ ਕਰੀਦਾ ਤੂੰ ਦੱਸ ਮਾਨੀ, ਉਹਨੂੰ ਕਿੱਦਾਂ ਕਰਨਾ ਆ? ਸਮਰ ਉਹ ਦੇ ਕਿੱਦਾਂ ਕਰਦਾ, ਉਹ ਕਿੱਦਾਂ ਕਰਦਾ ਮਾਨੀ ਦੇਖ। ਆਹ ਦੇ ਕਹਿ ਇਹਨੂੰ, ਪਹਿਲਾਂ ਇਹਨੂੰ ਕਹਿ, ਕਹਿ ਏਦਾਂ ਕਹਿ, ਆ ਰੇ ਏਦਾਂ, ਆ ਰੇ ਇੱਥੇ ਕਹਿ ਦੋ ਸਮਰ। ਲੱਤਾਂ ਘੁੱਟ, ਏਦਾਂ ਨਹੀਂ, ਚੱਜ ਨਾਲ ਘੁੱਟ, ਦੋਨਾਂ ਹੱਥਾਂ ਨਾਲ ਘੁੱਟੋ।
ਦੋਨਾਂ ਹੱਥਾਂ ਨਾਲ ਘੁੱਟ ਦੇ ਇੱਥੋਂ ਇੱਥੋਂ।
ਘੁੱਟ ਦੇ ਪਾਪਾ ਦੀਆਂ ਲੱਤਾਂ।
ਆਹ ਵਾਲੀ, ਆਹ ਵਾਲੀ ਘੁੱਟ ਦੇ ਦੋਨਾਂ ਹੱਥਾਂ ਨਾਲ। Thank you.
ਸਿਆਣਾ ਪੁੱਤ ਓਏ।
ਏਦਾਂ ਏਦਾਂ ਮੇਰੀ ਬੁੱਗੀ ਹੈ ਮੇਰੀ।
ਹਾਂਜੀ ਜੀ, ਟਾਈਮ 7 ਵੱਜ ਗਏ ਹਨਾ? 7 ਵੱਜ ਗਏ ਆ ਤੇ ਆਪਣੀ ਜਿਹੜੀ ਲੰਗਰ ਵਾਲੀ ਕੜ੍ਹੀ ਸੀਗੀ ਨਾ, ਉਹ ਪਈ ਆ। ਰਾਤੀ ਅਸੀਂ ਮਤਲਬ ਛੋਲਿਆਂ ਦੀ ਸਬਜ਼ੀ ਸੀ, ਉਹ ਖਾ ਲਈ ਸੀਗੀ, ਕੜ੍ਹੀ ਤੇ ਪਈ ਆ ਥੋੜ੍ਹੀ ਜਿਹੀ, ਉਹ ਹਨਾ ਆਪਾਂ ਦੁਬਾਰਾ ਤੜਕਾਂਗੇ। ਲੂਣ ਮਿਰਚ ਥੋੜ੍ਹਾ ਘੱਟ ਸੀਗਾ, ਇਸ ਕਰਕੇ ਫਿਰ ਕੜ੍ਹੀ ਨਹੀਂ, ਹੁਣ ਉਹ ਕੜ੍ਹੀ ਨੂੰ ਤੜਕਾ ਲਾ ਕੇ ਓਨਾ ਹੀ ਆਪਣਾ ਸਰ ਜਾਣਾ ਆ। ਤੇ ਜੀਰਾ ਜੂਰਾ ਪਾ ਕੇ ਨਾ ਉਹ ਕਰ ਲਵਾਂਗੇ, ਕਿਉਂਕਿ ਇਹ ਪਕੌੜਿਆਂ ਵਾਲੀ ਕੜ੍ਹੀ ਨਹੀਂ ਸੀ, ਸਿੰਪਲ ਹੀ ਸੀਗੀ। ਤੇ ਤਾਂ ਕਰਕੇ ਆਪਾਂ ਇਹਦੇ ਵਿੱਚ ਪਿਆਜ਼, ਲਸਣ ਵੀ ਪਾਇਆ ਆ ਮੈਂ ਤੇ ਪਿਆਜ਼ ਵੀ ਕੱਟਿਆ ਆ ਤੇ ਹਰੀਆਂ ਮਿਰਚਾਂ ਦੋ ਕੁ ਕੱਟ ਕੇ ਪਾ ਲਾਂਗੇ ਤੇ ਆਹ ਨਿੱਕੇ ਨਿੱਕੇ ਦੋ ਟਮਾਟਰ ਆ, ਇਹ ਪਾ ਲਾਂਗੇ।
ਉਹ ਅੰਬ ਕਿੱਥੋਂ ਲਿਆਂਦੇ?
ਕਿੱਥੋਂ? ਆਹ ਜਿਹੜਾ ਦਰਖਤ ਲੱਗਾ ਹੈ। ਨਿੰਬੂ ਪਾ ਲਿਆ?
ਨਿੰਬੂ ਕਿੱਥੇ?
ਹਾਂ। ਕਿੱਲਾ ਸਾਡਾ ਭਿੱਜ ਗਿਆ ਸੀ ਮੀਂਹ ਨਾਲ ਸਵੇਰੇ। ਅੱਗ ਹੁਣ ਬਲ ਗਈ ਆ, ਉੱਦਾਂ ਤਾਂ ਸੁੱਕ ਗਿਆ ਹੋਣਾ ਹੁਣ ਤਾਂ। ਅੱਧੀਆਂ ਰੋਟੀਆਂ ਬਣ ਗਈਆਂ, ਅੱਧੀਆਂ ਰਹਿ ਗਈਆਂ ਆ। ਆਹ ਸਾਰਾ ਹੀ ਭਿੱਜਿਆ ਪਿੱਛੇ। ਸਵੇਰੇ ਰੋਟੀ ਮੰਮੀ ਬਣਾਉਂਦੀ ਸੀ ਤਾਂ ਉਹ ਮੀਂਹ ਆ ਗਿਆ ਸਵੇਰੇ ਸਵੇਰੇ, ਤੁਹਾਨੂੰ ਦਿਖਾਇਆ ਹੀ ਸੀ ਨਾ, ਉਦੋਂ ਭਿੱਜ ਗਿਆ ਇਹ। ਮੰਨਾ, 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 ਮੰਨਾ। ਬੰਨ, ਬੰਨ। ਮੰਨਾ, ਮੰਨਾ ਨਹੀਂ, ਬੰਨ, ਬੰਨ।
ਚੱਲ। 1 2 3। ਚੱਲ ਵਨ ਲਿਖ ਕੇ ਦਿਖਾ। ਵਨ ਲਿਖੋ। ਓਏ ਬਹੂ ਆ ਜਾ। ਜਦੋਂ ਖਾਜ ਹੁੰਦੀ ਕਹਿੰਦਾ ਬਹੂ ਆ ਗਿਆ। ਇੱਥੇ। ਚੱਲ ਅੱਛਾ, ਵਨ ਲਿਖ, ਵਨ ਲਿਖ ਕੇ ਦਿਖਾ। ਤੂੰ ਲਿਖ ਕੇ ਦਿਖਾ ਵਨ। ਇੱਥੇ ਲਿਖ, ਇੱਥੇ ਵਨ। ਵਨ ਲਿਖੋ। ਆ ਵਨ ਵਨ ਆ। ਬਹੂ ਆ। ਵਨ ਲਿਖ, ਵਨ। ਅੱਛਾ, ਇੱਥੇ ਵਨ ਲਿਖ ਕੇ ਦਿਖਾ ਮੇਰਾ ਪੁੱਤ। ਇਹ ਕਿੱਥੇ ਗਿਆ? ਹਾਂ, ਕਾਰ ਆ, ਹਾਂ, ਕਾਰ ਆ। ਤੂੰ ਪਹਿਲਾਂ ਮੈਨੂੰ ਵਨ ਲਿਖ ਕੇ ਦਿਖਾ ਇੱਥੇ। ਇੱਥੇ ਵਨ ਲਿਖੋ। ਵਨ, ਵਨ ਕਿੱਦਾਂ? One, one, one. ਇੱਦਾਂ ਲਿਖੀਦੇ ਵਨ? ਕਿ 1 2 3।
ਹਾਂਜੀ ਜੀ, ਟਾਈਮ 9:30 ਹੋ ਚੱਲੇ ਆ ਤੇ ਮੈਂ ਭਾਂਡੇ ਵਗੈਰਾ ਧੋ ਕੇ ਆਈ ਸੀਗੀ, ਰੋਟੀ ਖਾ ਲਈ ਆ। ਤੇ ਇੱਧਰ ਮੈਂ ਅੱਜ ਇੱਕ ਆਹ ਜੰਪਰ ਤਿਆਰ ਕੀਤਾ ਪਾਈਪਿੰਗ ਲਵਾ ਕੇ, ਤੇ ਆਹ ਵਾਲੇ ਨੂੰ ਇੱਧਰ ਨੂੰ ਤਰਪਾਈ ਕੀਤੀ। ਤੇ ਸ਼ਾਮੀ ਫਿਰ ਮੈਂ ਆਹ ਵਾਲਾ ਜੰਪਰ ਤਿਆਰ ਕੀਤਾ, ਬਸ ਇਹਦੀਆਂ ਬਾਹਾਂ ਲਾਉਣ ਵਾਲੀਆਂ ਰਹਿ ਗਈਆਂ। ਤੇ ਇਹ ਨਾ ਆਹ ਵਾਲੇ ਗਲੇ ਆ, ਆਹ ਵਾਲਾ ਗਲੇ ਦਾ ਡਿਜ਼ਾਈਨ ਆਏ ਸੀ, ਤਿੰਨ ਸੂਟ ਆ, ਤਿੰਨਾਂ ਨੂੰ ਇਹ ਵਾਲਾ ਡਿਜ਼ਾਈਨ ਬਣਾਉਣਾ ਆ। ਤੇ ਮੈਂ ਵੀ ਜਿਹੜਾ ਆਪਣਾ ਸੀਣਾ ਉੱਤੇ ਵੀ ਮੈਂ ਇਹ ਵਾਲਾ ਡਿਜ਼ਾਈਨ ਪਾਉਂਗੀ, ਕਿਉਂਕਿ ਮੈਂ ਪਾਇਆ ਨਹੀਂ ਆਪਣੇ ਸੂਟ ਤੇ ਕਿਸੇ ਤੇ ਵੀ। ਤੇ ਬਾਹਾਂ ਇਹਦੀਆਂ ਲਾਉਣ ਵਾਲੀਆਂ ਰਹਿ ਗਈਆਂ ਆ, ਤੇ ਇਹ ਮੈਂ ਹੁਣ ਲਾਉਂਦੀ ਆ। ਤੇ ਸਲਵਾਰ ਇਹਨਾਂ ਦੀ ਸੀਂਦੀ, ਦੋ ਸੂਟ ਤਿਆਰ ਹੋ ਜਾਣੇ, ਇੱਕ ਰਹਿ ਜਾਣਾ, ਦੋ ਆਪਾਂ ਦੇ ਦੇਣੇ ਆ ਉਹਨਾਂ ਨੂੰ। ਇੱਕ ਹੀ ਚਾਹੀਦਾ ਸੀ ਜ਼ਰੂਰੀ, ਕੱਲ੍ਹ ਦਿੱਤੇ ਸੀ ਉਹਨੇ, ਪਰਸੋਂ। ਹਾਂ, ਤੇ ਇੱਕ ਚਾਹੀਦਾ ਸੀ, ਉਹ ਕਹਿੰਦੇ ਦੋ ਬਾਅਦ ਚ ਦੇ ਦਿਓ, ਫਿਰ ਮੈਂ ਦੋ ਤਿਆਰ ਹੋ ਗਏ। ਇੱਕ ਮੈਨੂੰ ਵਿੱਚ ਉਹ ਨੀਲਾ ਜਿਹਾ ਆ ਗਿਆ ਕੱਲ੍ਹ, ਤੇ ਉਹਦੇ ਕਰਕੇ ਮੈਨੂੰ, ਨਹੀਂ ਤਾਂ ਮੈਂ ਤਿੰਨੇ ਤਿਆਰ ਕਰਕੇ ਕੱਲ੍ਹ ਨੂੰ ਦੇ ਦੇਣੇ ਸੀਗੇ। ਤੇ ਬਾਕੀ ਇੱਕ ਰਹਿ ਜਾਣਾ, ਉਹ ਆਪਾਂ ਹੁਣ ਕੱਲ੍ਹ ਨੂੰ ਤਿਆਰ ਕਰਾਂਗੇ। ਤੇ ਬਾਕੀ ਮੈਂ ਆਪਣੇ ਵਾਲੇ ਵੀ ਵਿੱਚ ਹੀ ਪੂਰੇ ਜਿਹੇ ਕਰੀ ਜਾਂਦੀ ਆ। ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ। Bye bye.